ਜੇਲ੍ਹ ਦੇ ਅੰਦਰ ਉਸ ਵਕਤ ਤੜਥੱਲੀ ਮਚ ਗਈ ਜਦੋਂ ਜੇਲ੍ਹ ਦੇ ਵਿੱਚ ਬੰਦ ਕੈਦੀਆਂ ਦੇ ਸੈਂਪਲ ਲਏ ਗਏ ਅਤੇ ਨੌਂ ਸੌ ਅੱਠ ਕੈਦੀ ਕਾਲੇ ਪੀਲੀਏ ਤੋਂ ਪੀੜਿਤ ਪਾਏ ਗਏ। ਫਰੀਦਕੋਟ ਦੀ ਮਾਡਰਨ ਜੇਲ੍ਹ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਦੋਂ ਧਿਆਨ ਦੇ ਵਿੱਚ ਇਹ ਮਾਮਲਾ ਆਂਦਾ ਹੈ ਤਾਂ ਉਹਨਾਂ ਦੇ ਵੱਲੋਂ ਵੀ ਪ੍ਰਸ਼ਾਸਨ ਤੋਂ ਜਵਾਬ ਮੰਗਿਆ ਜਾਂਦਾ ਹੈ ਕਿ ਆਖਿਰਕਾਰ ਇੰਨੀ ਵੱਡੀ ਗਿਣਤੀ ਦੇ ਵਿੱਚ ਇਹ ਕੈਦੀ ਕਾਲੇ ਪੀਲੀਏ ਤੋਂ ਪੀੜਿਤ ਕਿਵੇਂ ਹੋਏ। ਦੱਸ ਦਈਏ ਕਿ ਉਨੱਤੀ ਸੌ ਇਕਤਾਲੀ ਕੈਦੀਆਂ ਦੇ ਬੀਤੇ ਦਿਨੀ ਟੈਸਟ ਕਰਵਾਏ ਗਏ, ਜਿਨ੍ਹਾਂ ਦੇ ਵਿੱਚੋਂ ਨੌਂ ਸੌ ਅੱਠ ਕੈਦੀ ਕਾਲੇ ਪੀਲੀਏ ਤੋਂ ਪੀੜਿਤ ਪਾਏ ਗਏ ਅਤੇ ਫਿਰ ਇਹ ਜੇਲ੍ਹ ਹਾਈ ਸਿਕਿਉਰਿਟੀ ਵਾਲੀ ਮੰਨੀ ਜਾਂਦੀ ਹੈ ਤਾਂ ਵਿਵਾਦਾਂ ਦੇ ਵਿੱਚ ਘਿਰ ਗਈ। ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਫਰੀਦਕੋਟ ਸਿਵਲ ਹਸਪਤਾਲ ਦੇ ਡਾਕਟਰ ਅਧਿਕਾਰੀਆਂ ਨੇ ਦੱਸਿਆ ਕਿ ਉਨੱਤੀ ਸੌ ਇਕਤਾਲੀ ਸੈਂਪਲ ਲਏ ਗਏ ਸਨ, ਜਿਨ੍ਹਾਂ ਦੇ ਵਿੱਚੋਂ ਨੌਂ ਸੌ ਅੱਠ ਕੈਦੀ ਪੋਜ਼ਿਟਿਵ ਪਾਏ ਗਏ। ਤਿੰਨ ਸੌ ਅਠਾਹਠ ਅਜਿਹੇ ਕੈਦੀ ਨੇ ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ, ਜਿਨ੍ਹਾਂ ਦੇ ਵਿੱਚੋਂ ਦੋ ਸੌ ਬਤਾਲੀ ਕੈਦੀਆਂ ਦਾ ਇਲਾਜ ਵੀ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਵੱਲੋਂ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇੰਨੀ ਵੱਡੀ ਗਿਣਤੀ ਦੇ ਵਿੱਚ ਇਹ ਕੈਦੀ ਪੋਜ਼ਿਟਿਵ ਕਿਵੇਂ ਆ ਗਏ।
ਬੰਦ ਕੈਦੀ ਹੈ, ਉਹਨਾਂ ਦੇ ਸਾਰੇ ਹੈਪੇਟਾਈਟਿਸ ਦੇ ਕਿੰਨੇ ਇਹੋ ਜਿਹੇ ਕੈਦੀ ਹੈ ਜਿਹਨੇ ਅੰਡਰ ਟਰੀਟਮੈਂਟ ਨੇ ਔਰ ਕਿੰਨੇ ਪੋਜ਼ੀਟਿਵ ਨੇ?
ਜੇਲ੍ਹ 'ਚ ਜਿਹੜਾ ਹੈਗਾ ਅਸੀਂ ਟੋਟਲ ਉਨੱਤੀ ਸੌ ਇਕਤਾਲੀ ਮਰੀਜ਼ਾਂ ਦਾ ਜਿਹੜਾ ਟੈਸਟ ਕਰਵਾਇਆ ਸੀਗਾ। ਉਹਦੇ 'ਚੋਂ ਜਿਹੜੇ ਕਾਰ ਟੈਸਟ ਨਾਲ ਨੌ ਸੌ ਅੱਠ ਮਰੀਜ਼ ਜਿਹੜੇ ਪੋਜੀਟਿਵ ਆਏ ਸੀਗੇ। ਉਹਦੇ ਵਿੱਚੋਂ ਜਿਹੜੇ ਪੰਜ ਸੌ ਚਾਰ ਮਰੀਜ਼ ਸੀ, ਉਹਨਾਂ ਲਈ ਟਰੀਟਮੈਂਟ ਰਿਕੁਆਇਰਡ ਨਹੀਂ ਹੁੰਦਾ, ਕਿਉਂਕਿ ਉਹਦਾ ਵਾਇਰਲ ਲੋਡ ਹੁੰਦਾ। ਜਿਹੜੇ ਵਾਇਰਲ ਲੋਡ 'ਚ ਘੱਟ ਆਉਂਦਾ ਜਾਂ ਡਿਟੈਕਟ ਨਹੀਂ ਹੁੰਦਾ, ਉਹਨੂੰ ਟਰੀਟਮੈਂਟ ਦੀ ਲੋੜ ਨਹੀਂ ਹੁੰਦੀ, ਜਾਂ ਕਈ ਵਾਰੀ ਪਹਿਲਾਂ ਹੀ ਉਹ ਪੇਸ਼ੈਂਟ ਟਰੀਟਡ ਹੁੰਦੇ ਆ। ਸਿਰਫ ਤਿੰਨ ਸੌ ਅਠਾਹਠ ਮਰੀਜ਼ ਸੀ ਜਿਨ੍ਹਾਂ ਨੂੰ ਇਲਾਜ ਦੀ ਲੋੜ ਸੀ। ਉਹਨਾਂ ਵਿੱਚੋਂ ਦੋ ਸੌ ਬਿਆਲੀ ਮਰੀਜ਼ਾਂ ਦਾ ਇਲਾਜ ਚੱਲ ਰਿਹਾ, ਕਿਉਂਕਿ ਇਹ ਇਲਾਜ ਜਿਹੜਾ ਫੇਜ਼ਡ ਮੈਨਰ 'ਚ ਚੱਲਦਾ, ਇੱਕਦਮ ਰਸ਼ ਨਾ ਹੋਵੇ ਤਾਂ ਇੱਕ ਸੌ ਛੱਬੀ ਮਰੀਜ਼ਾਂ ਦਾ ਜਿਹੜਾ ਟਰੀਟਮੈਂਟ ਹੈ ਉਹ ਫੇਜ਼ਡ ਮੈਨਰ 'ਚ ਅੱਗੇ ਕੀਤਾ ਜਾਣਾ ਰਹਿੰਦਾ।
ਜਿਹੜੇ ਟਰੀਟਮੈਂਟ ਰਹਿੰਦੇ ਆ, ਉਹਨਾਂ ਵਾਸਤੇ ਅੱਗੇ ਕੀ ਕੀ ਕਾਰਵਾਈ?
ਉਹ ਉਹ ਫੇਜ਼ਡ ਮੈਨਰ 'ਚ ਉਹਨਾਂ ਦੀਆਂ ਲਿਸਟਾਂ ਬਣੀਆਂ ਹੋਈਆਂ, ਤਾਂ ਕਿ ਉੱਥੋਂ ਵੀ ਇੱਕਦਮ ਸਾਰੇ ਮਰੀਜ਼ ਬਾਹਰ ਭੇਜਣੇ ਔਖੇ ਹੁੰਦੇ। ਉਹ ਫੇਜ਼ਡ ਮੈਨਰ 'ਚ ਸਾਡੇ ਕੋਲੇ ਆਉਂਦੇ ਆ, ਟਰੀਟਮੈਂਟ ਉਹਨਾਂ ਦਾ ਸ਼ੁਰੂ ਹੋ ਰਿਹਾ।
ਤੇ ਸਰ, ਕੁਛ ਕਾਰਨਾਂ ਦਾ ਪਤਾ ਲੱਗ ਸਕਦਾ ਹੈ ਕਿਸ ਤਰ੍ਹਾਂ ਇਹ ਇਹਨਾਂ ਨੂੰ ਹੈਪੇਟਾਈਟਿਸ ਹੋ ਸਕਦੀ ਹੈ?
ਹੈਪੇਟਾਈਟਸ ਸੀ ਦੇ ਕਾਰਨ ਤਾਂ ਉਹੀ ਨੇ ਕਿਤੇ ਜਿਵੇਂ ਜਦੋਂ ਵੀ ਕਿਤੇ ਵੀ ਖੂਨ ਦਾ ਟਰਾਂਸਫਰ ਹੁੰਦਾ ਜਾਂ ਸਰਿੰਜਾਂ ਸ਼ੇਅਰ ਹੁੰਦੀਆਂ, ਉਹਨਾਂ ਨਾਲ ਹੈਪੇਟਾਈਟਸ ਸੀ ਫੈਲਦਾ। ਜਿੱਥੇ ਵੀ ਖੂਨ ਦਾ ਜਾਂ ਬੋਡੀ ਫਲੂਇਡ ਦਾ ਆਪਸ 'ਚ ਟਰਾਂਸਫਰ ਹੁੰਦਾ, ਉਹਦੇ ਨਾਲ ਹੀ ਹੁੰਦਾ।
ਬੰਦ ਕੈਦੀ ਹੈ, ਉਹਨਾਂ ਦੇ ਸਾਰੇ ਹੈਪੇਟਾਈਟਿਸ ਦੇ ਕਿੰਨੇ ਇਹੋ ਜਿਹੇ ਕੈਦੀ ਹੈ ਜਿਹਨੇ ਅੰਡਰ ਟਰੀਟਮੈਂਟ ਨੇ ਔਰ ਕਿੰਨੇ ਪੋਜ਼ੀਟਿਵ ਨੇ?
ਜੇਲ੍ਹ 'ਚ ਜਿਹੜਾ ਹੈਗਾ ਅਸੀਂ ਟੋਟਲ ਉਨੱਤੀ ਸੌ ਇਕਤਾਲੀ ਮਰੀਜ਼ਾਂ ਦਾ ਜਿਹੜਾ ਟੈਸਟ ਕਰਵਾਇਆ ਸੀਗਾ। ਉਹਦੇ 'ਚੋਂ ਜਿਹੜੇ ਕਾਰ ਟੈਸਟ ਨਾਲ ਨੌ ਸੌ ਅੱਠ ਮਰੀਜ਼ ਜਿਹੜੇ ਪੋਜੀਟਿਵ ਆਏ ਸੀਗੇ। ਉਹਦੇ ਵਿੱਚੋਂ ਜਿਹੜੇ ਪੰਜ ਸੌ ਚਾਰ ਮਰੀਜ਼ ਸੀ, ਉਹਨਾਂ ਲਈ ਟਰੀਟਮੈਂਟ ਰਿਕੁਆਇਰਡ ਨਹੀਂ ਹੁੰਦਾ, ਕਿਉਂਕਿ ਉਹਦਾ ਵਾਇਰਲ ਲੋਡ ਹੁੰਦਾ। ਜਿਹੜੇ ਵਾਇਰਲ ਲੋਡ 'ਚ ਘੱਟ ਆਉਂਦਾ ਜਾਂ ਡਿਟੈਕਟ ਨਹੀਂ ਹੁੰਦਾ, ਉਹਨੂੰ ਟਰੀਟਮੈਂਟ ਦੀ ਲੋੜ ਨਹੀਂ ਹੁੰਦੀ, ਜਾਂ ਕਈ ਵਾਰੀ ਪਹਿਲਾਂ ਹੀ ਉਹ ਪੇਸ਼ੈਂਟ ਟਰੀਟਡ ਹੁੰਦੇ ਆ। ਸਿਰਫ ਤਿੰਨ ਸੌ ਅਠਾਹਠ ਮਰੀਜ਼ ਸੀ ਜਿਨ੍ਹਾਂ ਨੂੰ ਇਲਾਜ ਦੀ ਲੋੜ ਸੀ। ਉਹਨਾਂ ਵਿੱਚੋਂ ਦੋ ਸੌ ਬਿਆਲੀ ਮਰੀਜ਼ਾਂ ਦਾ ਇਲਾਜ ਚੱਲ ਰਿਹਾ, ਕਿਉਂਕਿ ਇਹ ਇਲਾਜ ਜਿਹੜਾ ਫੇਜ਼ਡ ਮੈਨਰ 'ਚ ਚੱਲਦਾ, ਇੱਕਦਮ ਰਸ਼ ਨਾ ਹੋਵੇ ਤਾਂ ਇੱਕ ਸੌ ਛੱਬੀ ਮਰੀਜ਼ਾਂ ਦਾ ਜਿਹੜਾ ਟਰੀਟਮੈਂਟ ਹੈ ਉਹ ਫੇਜ਼ਡ ਮੈਨਰ 'ਚ ਅੱਗੇ ਕੀਤਾ ਜਾਣਾ ਰਹਿੰਦਾ।
ਜਿਹੜੇ ਟ੍ਰੀਟਮੈਂਟ ਰਹਿੰਦੇ ਆ, ਉਹਨਾਂ ਵਾਸਤੇ ਅੱਗੇ ਕੀ ਕੀ ਕਾਰਵਾਈ?
ਉਹ ਉਹ ਫੇਜ਼ਡ ਮੈਨਰ 'ਚ ਉਹਨਾਂ ਦੀਆਂ ਲਿਸਟਾਂ ਬਣੀਆਂ ਹੋਈਆਂ, ਤਾਂ ਕਿ ਉੱਥੋਂ ਵੀ ਇੱਕੋਦਮ ਸਾਰੇ ਮਰੀਜ਼ ਬਾਹਰ ਭੇਜਣੇ ਔਖੇ ਹੁੰਦੇ, ਉਹ ਫੇਜ਼ਡ ਮੈਨਰ 'ਚ ਸਾਡੇ ਕੋਲੇ ਆਉਂਦੇ ਆ, ਟ੍ਰੀਟਮੈਂਟ ਉਹਨਾਂ ਦਾ ਸ਼ੁਰੂ ਹੋ ਰਿਹਾ।
ਤੇ ਸਰ, ਕੁਝ ਕਾਰਨਾਂ ਦਾ ਪਤਾ ਲੱਗ ਸਕਦਾ ਹੈ ਕਿਸ ਤਰ੍ਹਾਂ ਇਹ ਇਹਨਾਂ ਨੂੰ ਹੈਪੇਟਾਈਟਿਸ ਹੋ ਸਕਦੀ ਹੈ?
ਹੈਪੇਟਾਈਟਸ ਸੀ ਦੇ ਕਾਰਨ ਤਾਂ ਉਹੀ ਨੇ, ਕਿਤੇ ਜਿਵੇਂ ਜਦੋਂ ਵੀ ਕਿਤੇ ਵੀ ਖੂਨ ਦਾ ਟਰਾਂਸਫਰ ਹੁੰਦਾ ਜਾਂ ਸਰਿੰਜਾਂ ਸ਼ੇਅਰ ਹੁੰਦੀਆਂ, ਉਹਨਾਂ ਨਾਲ ਹੈਪੇਟਾਈਟਸ ਸੀ ਫੈਲਦਾ। ਜਿੱਥੇ ਵੀ ਖੂਨ ਦਾ ਜਾਂ ਬੋਡੀ ਫਲੂਇਡ ਦਾ ਆਪਸ 'ਚ ਟਰਾਂਸਫਰ ਹੁੰਦਾ, ਉਹਦੇ ਨਾਲ ਹੀ ਹੁੰਦਾ।